Happy birthday to you. Happy birthday to you. Happy birthday ਜੀ ਸ਼ਿਵਾ ਹੈ। ਆ ਫੜ ਫਿਰ, ਖੁਸ਼ੀ ਆ ਫਿਰ ਆਪਣੀ ਬਰਥਡੇ। ਠੀਕ ਆ, ਚਲੋ ਆ ਜਾ, ਅੱਗੇ ਆ, ਲਾਗੇ ਆ ਜਾ ਨਾ ਮਾੜਾ ਜਿਹਾ। ਹਾਂ, ਤੂੰ ਕਿਸੇ ਵੀਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ ਹੈ ਵੀ ਜਿਹੜੇ ਵੀਰ ਅੱਜ ਨਸ਼ੇ ਨਾਲ ਅੱਜ ਵੀ ਸੜਕਾਂ 'ਤੇ ਧੱਕੇ ਖਾਂਦੇ ਫਿਰਦੇ ਆ, ਕਿਸੇ ਵੀਰਾਂ ਨੂੰ ਕਹਿਣਾ ਚਾਹੁੰਦਾ ਹੈ ਵੀ ਤੁਸੀਂ ਇੱਥੇ ਆ ਜਾਓ ਜਾਂ ਬਚ ਜਾਓ? ਤੂੰ ਅੱਜ ਬਿਲਕੁਲ ਨਸ਼ੇ ਤੋਂ ਦੂਰ ਹੈ?
ਹਾਂਜੀ ਭਾਈ।
ਹੁਣ ਤੇ ਨਹੀਂ ਕੋਈ ਨਸ਼ਾ ਕਰਦਾ?
ਨਹੀਂ ਨਹੀਂ, ਹੁਣ ਨਹੀਂ ਨਸ਼ਾ।
ਤੇ ਹੁਣ ਗਾਂਹ ਜਾ ਕੇ ਨਸ਼ਾ ਕਰਨਾ ਕਰੇ?
ਨਹੀਂ ਭਾਈ, ਹੁਣ ਨਹੀਂ ਕਰਨਾ।
ਨਹੀਂ ਕਰਨਾ? ਚੱਲ ਵੀਰਾਂ ਨੂੰ ਮੈਸੇਜ ਦੇ, ਉਹਨਾਂ ਨੂੰ ਦੱਸ ਵੀ ਹੁਣ ਤੁਸੀਂ ਕੋਈ ਵੀ ਨਸ਼ਾ ਨਾ ਕਰੋ, ਠੀਕ ਆ? ਤੇ ਉਹਨਾਂ ਨਾਲ ਗੱਲ ਕਰ ਵੀ ਮੈਂ ਵੀ ਨਸ਼ਾ ਛੱਡਤਾ ਹੈ ਤੇ ਤੁਸੀਂ ਵੀ ਨਸ਼ਾ ਛੱਡੋ। ਇੱਧਰ ਵੇਖ, ਚੱਲ।
ਵੀਰ ਜੀ, ਜਿਹਨੇ ਨਸ਼ਾ ਛੱਡਣਾ ਵਾ, ਇਹ ਸੈਂਟਰ ਦੇ ਵਿੱਚ ਆ ਸਕਦਾ ਵਾ।
ਉੱਚੀ ਬੋਲ। ਹੂੰ ਤੈਨੂੰ ਕਿੰਨਾ ਚਿਰ ਹੋ ਗਿਆ?
ਤੇ ਮੈਨੂੰ ਸਾਲ ਹੋ ਗਿਆ ਵਾ ਨਸ਼ਾ ਛੱਡੇ।
ਹੂੰ ਕਿਹੜਾ ਨਸ਼ਾ ਕਰਦਾ ਹਾਂ?
ਹੁਣ ਮੈਂ ਨਸ਼ ਮੈਂ ਸ਼ਰਾਬ ਪੀਂਦਾ ਸੀ ਤੇ ਭੰਗ ਪੀਂਦਾ ਸੀ।
ਤੇ ਹੋਰ? ਭੰਗ ਪੀਂਦਾ ਹੈ। ਵੀਰੋ, ਤੁਹਾਨੂੰ ਵੀ ਪਤਾ ਹੈ ਵੀ ਹਰ ਬੰਦੇ ਦੀ ਸੋਚ ਜਿਹੜੀ ਆ ਨਾ, ਉਹ ਇੱਕ ਨਹੀਂ ਹੁੰਦੀ। ਵੇਖੋ, ਫੀਮ ਵਾਲੇ ਦੀ ਹੋਰ ਆ, ਚਿੱਟੇ ਵਾਲੇ ਦੀ ਹੋਰ ਆ, ਸ਼ਰਾਬ ਵਾਲੇ ਦੀ ਹੋਰ ਆ, ਜਿਹੜੀ ਭੰਗ ਵਾਲੇ ਦੀ ਹੋਰ ਆ। ਤੇ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਚਲੋ ਇਸ ਵੀਰ ਨੂੰ ਤੇ ਆਪਾਂ ਲਿਆ ਬਚਾ, ਪਰ ਜਿਹੜੇ ਵੀ ਵੀਰ ਕੋਈ ਨਸ਼ਾ ਕਰਨ ਦੇ ਆ, ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਨਸ਼ਾ ਛੱਡਿਆ ਜਾ ਸਕਦਾ ਹੈ, ਪਰ ਬੰਦੇ ਦੀ ਖੁਦ ਦੀ will power ਤੇ ਇੱਕ ਮਾਹੌਲ ਜਿਹੜਾ ਇੱਕ ਸੈਂਟਰ ਜਾਣ ਕੇ ਬੰਦੇ ਨੂੰ ਮਿਲਦਾ ਹੈ, ਤੇ ਫੇਰ ਹੀ ਕੋਈ ਆਪਣੀ ਸੋਹਣੀ ਜ਼ਿੰਦਗੀ ਜੀ ਪਾਉਂਦਾ ਹੈ। ਤੇ ਜਿਵੇਂ ਅੱਜ ਅਸੀਂ ਹਰ ਸਾਲ ਕਿਸੇ ਨਾ ਕਿਸੇ ਵੀਰ ਦਾ ਰਿਕਵਰੀ ਬਰਥਡੇ ਮਨਾਉਂਦੇ ਆ, ਕੋਈ ਵੀਰ ਘਰੋਂ ਆਣ ਕੇ ਰਿਕਵਰੀ ਬਰਥਡੇ ਮਨਾਉਂਦਾ ਹੈ, ਇਹ ਇਹੀ ਕਰਕੇ ਮਨਾ ਕੇ ਇਸ ਸਮਾਜ ਨੂੰ ਮੈਸੇਜ ਦੇਈਦਾ ਹੈ ਵੀ ਤੁਸੀਂ ਵੀ ਛੱਡ ਸਕਦੇ ਜੇ। ਇਹ ਨਾ ਸੋਚੋ ਵੀ ਅਸੀਂ ਨਸ਼ਾ ਲਾ ਲਾ ਹੀ ਮਰਨਾ ਹੈ। ਇੱਕ ਜ਼ਿੰਦਗੀ ਨੂੰ ਮੌਕਾ ਦਿਓ, ਇੱਕ ਮੌਕਾ ਆਪਣੇ ਆਪ ਨੂੰ ਦਿਓ ਤੇ ਇੱਕ ਵਾਰੀ ਇੱਕ ਮੌਕਾ ਸਾਡੇ ਨਾਲ ਮਿਲ ਕੇ ਤੇ ਆਪਾਂ ਨਸ਼ੇ ਦੇ ਇਸ ਦਰਿਆ ਨੂੰ ਠੱਲ ਪਾ ਸਕੀਏ, ਕਿਉਂਕਿ ਇੱਕ ਇੱਕ ਕਰਕੇ ਹੀ ਬਚਣੇ ਆ, ਕਿਉਂਕਿ ਸਾਡੇ ਕੋਈ ਏਡੇ ਵੱਡੇ ਸਾਧਨ ਨਹੀਂ ਹੈਗੇ ਜਾਂ ਇੰਨੀਆਂ ਕੋਈ ਪਾਵਰਾਂ ਨਹੀਂ ਹੈਗੀਆਂ ਵੀ ਆਪਾਂ ਸਾਰਾ ਮੁਲਕ ਬਚਾ ਲਾਂਗੇ। ਜੇ ਇੱਕ ਇੱਕ ਕਰਕੇ ਆਪਾਂ ਆਪਣੇ ਵੀਰਾਂ ਨੂੰ ਬਚਾ ਲਈਏ, ਬਸ ਇੰਨਾ ਕੁ ਉਪਰਾਲਾ ਅਸੀਂ ਕਰਨ ਆ, ਸਾਡਾ ਸਾਥ ਦਿਓ। ਤੇ ਮੇਰਾ ਨਾਮ ਆ ਗੁਰਜੀਤ ਸਿੰਘ ਸੰਧੂ, ਜੀਵਨ ਜਾਗਰਤੀ ਨਸ਼ਾ ਛਡਾਊ ਕੇਂਦਰ ਆ ਆਪਣਾ ਮਾਨਾ ਵਾਲੇ। ਤੇ ਮੇਰਾ ਨੰਬਰ ਨੋਟ ਕਰ ਲਿਓ, ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਸਤਾਸੀ ਜ਼ੀਰੋ ਸੱਤ ਮੇਰਾ ਨੰਬਰ ਆ। ਤੇ ਜਿਹੜਾ ਵੀ ਵੀਰ ਆਪਣੇ ਆਪ ਨੂੰ ਮੌਕਾ ਦੇਣਾ ਚਾਹੁੰਦਾ ਹੈ ਜੀਣ ਦਾ, ਉਹ ਮੈਨੂੰ ਜ਼ਰੂਰ ਸੰਪਰਕ ਕਰਿਓ। ਧੰਨਵਾਦ ਸਾਰੇ ਵੀਰਾਂ।